ਚਲਾ ਕੇ ਦੇਖਦੇ ਹਾਂ ਆਪਾਂ ਤੁੰਦੀ।
ਠੀਕ।
ਫੋਨ ਆਪਾਂ ਦਿਖਾਇਆ ਪੁਰਾਣਾ, ਗਦਰ ਫਿਲਮ 'ਚ ਵੀਰ ਜੀ ਕਹਿੰਦੇ ਯੂਜ਼ ਹੋਇਆ, ਉਹ ਆ ਰਿਹਾ ਜੀ, ਓਪਨ ਵੀ ਪੀਸ ਪਿਆ ਹੋਇਆ। ਇਹ ਵੀ ਵੀਰ ਜੀ ਉਵੇਂ ਵਰਕ ਕਰਦਾ ਕਿ ਬਸ ਸਜਾਵਟ? ਠੀਕ ਹੈ। ਤੇ ਆ ਆ ਗਏ ਜੀ, ਆ ਰਕਸ਼ਾ ਆ ਗਿਆ ਪੁਰਾਣਾ।
ਹਾਂ।
ਆਹ ਦੇਖੋ ਜੀ, ਰਕਸ਼ਾ ਆ ਗਿਆ, ਕੀ ਬਾਤ ਹੈ। ਹਾਂ, ਸਾਈਕਲ ਜੀ, ਤੇ ਇੱਥੇ ਵੀ ਮੀਨਾਕਾਰੀ ਕੀਤੀ ਹੋਈ ਹੈ। ਕਰੀ ਚੱਲੋ ਚੈੱਕ ਜੀ। ਤੋਂ ਤੁਸੀਂ ਬੈਠਣ ਵਾਸਤੇ ਕਰਿਓ ਜੀ।
ਹਾਂ, ਇਹ ਫੋਲਡ ਹੋ ਜਾਂਦੀਆਂ ਜੇ ਆਪਣੇ ਕਿਤੇ ਟੂਰ ਵਗੈਰਾ ਤੇ ਲੈ ਕੇ ਆਣੀ ਆ ਗੱਡੀ 'ਚ।
ਅੱਛਾ ਜੀ, ਗੱਡੀ 'ਚ ਰੱਖਣ ਵਾਸਤੇ।
ਹਾਂ ਜੀ, ਗੱਡੀ 'ਚ ਰੱਖ ਕੇ ਲੈ ਕੇ ਆਣੀ ਆ।
ਠੀਕ ਹੈ ਜੀ।
ਫੋਲਡ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਖੜੇ ਆ ਜੀ ਸੰਗਰੂਰ ਤੋਂ ਬਰਨਾਲਾ ਜਿਹੜਾ ਰੋਡ ਜਾਂਦਾ ਉਹਦੇ ਤੇ, ਤੇ ਰਜਵਾੜਾ ਢਾਬੇ ਦੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ। ਆਪਾਂ ਨੂੰ ਕੋਈ ਕੰਮ ਸੀ ਜ਼ਰੂਰੀ, ਇੱਧਰ ਮੋਗਾ ਸਾਈਡ ਉੱਧਰ ਜਾ ਰਹੇ ਸੀ ਤੇ ਰਸਤੇ 'ਚ ਰੁਕੇ ਸੀ। ਤੇ ਆਪਾਂ ਨੂੰ ਆ ਸਾਹਮਣੇ ਪਿੱਛੇ ਦੇਖੋ ਤੁਸੀਂ, ਬਾਈ ਦੀ ਸ਼ਾਪ ਹੈ। ਇੱਥੇ ਬੜੀਆਂ ਮਤਲਬ ਪੁਰਾਤਨ ਢੰਗ ਨਾਲ ਬਣੀਆਂ ਚੀਜ਼ਾਂ ਜਿਹੜੀਆਂ ਲੱਕੜ ਦੀਆਂ, ਉਹ ਆਪਾਂ ਨੂੰ ਵੇਖਣ ਨੂੰ ਮਿਲੀਆਂ ਤੇ ਮੈਂ ਸੋਚਿਆ ਵੀ ਚਲੋ ਆਪਾਂ ਤੁਹਾਨੂੰ ਵੀ ਸਾਰਿਆਂ ਨੂੰ ਦਿਖਾਈਏ। ਬਣੇ ਰਹੋ ਜੀ ਵਲੌਗ ਦੇ ਐਂਡ ਤੱਕ ਤੇ ਚੱਲਦੇ ਆਂ ਦੁਕਾਨ ਵੱਲ ਨੂੰ। ਲਓ ਜੀ, ਬਾਈ ਦੀ ਸ਼ਾਪ ਦਾ ਨਾਮ ਹੈ ਗੋਬਿੰਦ ਵੁਡਨ ਐਂਟੀਕ ਆਈਟਮਸ। ਸਾਰੀਆਂ ਐਂਟੀਕ ਆਈਟਮਾਂ ਨੇ ਵੀ ਵਾਕਈ ਇਹਨਾਂ ਕੋਲ। ਬਾਕੀ ਬਾਹਰੋਂ ਕਰ ਦਿੰਦੇ ਆ ਸਟਾਰਟਿੰਗ। ਆ ਦੇਖੋ ਜੀ, ਇਹ ਵੁਡਨ ਦੇ ਵਿੱਚ ਨੇ ਚੇਅਰ ਜਿਹੜੀਆਂ ਬਣੀਆਂ ਨੇ। ਤੇ ਬਾਕੀ ਸਾਰੇ ਸਮਾਨ ਨਾਲ ਪਹਿਲਾਂ ਬਾਈ ਨੂੰ ਮਿਲ ਲਈਏ। ਹੋਰ ਵੀਰੇ ਕੀ ਹਾਲ ਨੇ ਜੀ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਭਾਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਵਧੀਆ ਜੀ, ਵਧੀਆ, ਠੀਕ ਠਾਕ ਜੀ।
Welcome ਜੀ। ਹੋਰ ਸਿਹਤਾਂ ਠੀਕ ਹੈ ਜੀ?
ਵਧੀਆ ਜੀ, ਵਧੀਆ, ਕਿਰਪਾ, ਤੁਸੀਂ ਦੱਸੋ।
ਹਾਂ। ਆਓ ਜੀ।
ਤੇ ਵੀਰ ਜੀ ਆਪਾਂ ਨੂੰ ਵਿਖਾਓ ਸਾਰਾ ਸਮਾਨ ਵਾਰੀ-ਵਾਰੀ, ਜਿਹੜਾ ਮੈਨੂੰ ਤਾਂ ਬਹੁਤ ਵਧੀਆ ਲੱਗਾ ਤੁਹਾਡੇ ਇੱਥੇ ਅਹ ਪੁਰਾਣੀਆਂ ਸਲੇਟਾਂ ਵੇਖ ਕੇ, ਸਾਰਾ ਸਮਾਨ ਆ ਜਿਹੜਾ ਵੁਡਨ ਦਾ, ਇਹਦੇ ਬਾਰੇ ਜ਼ਰੂਰ ਚਾਨਣ ਪਾਓ। ਲਓ ਵੀਰ ਜੀ, ਦੱਸੋ ਸਾਨੂੰ ਕਿਹੜੀ ਕਿਹੜੀ ਆਹ ਕੀ ਆਈਟਮ ਆ, ਸਾਰੀਆਂ ਬਾਰੇ ਦੱਸ ਦਿਓ ਜੀ ਵਾਰੀ-ਵਾਰੀ।
ਇਹ ਨਾ ਬਾਈ ਜੀ ਕਾਰਨਰ ਹੈ ਆਪਣੇ ਡਰਾਇੰਗ ਰੂਮ 'ਚ ਰੱਖਣ ਵਾਸਤੇ, ਜੇ ਆਪਾਂ ਇਹ 'ਚ ਸਮਾਨ ਪਾ ਕੇ ਰੱਖਣਾ ਹੈ ਜਾਂ ਆਪਣਾ ਮਤਲਬ ਕਿ ਡੈਕੋਰੇਸ਼ਨ ਵਾਸਤੇ ਸੋਹਣਾ ਪੀਸ ਹੈ।
ਕਾਰਨਰ। ਅੱਛਾ ਅੱਛਾ ਜੀ। ਅੱਛਾ ਜੀ।
ਆਹ ਵੱਡਾ ਆ ਗਿਆ ਕਾਰਨਰ, ਠੀਕ ਹੈ।
ਅੱਛਾ ਜੀ।
ਇਹ ਵੀ ਇਸੇ ਵਾਸਤੇ ਹੀ ਹੈ ਜੀ ਕਾਰਨਰ, ਆਪਣੇ ਅੰਦਰ ਕਿਤੇ ਰੱਖਣ ਵਾਸਤੇ।
ਠੀਕ ਹੈ ਜੀ। ਹੂੰ ਹੂੰ
ਆਹ ਵੀ ਕਾਰਨਰ ਹੈ। ਟੈਲੀਫੋਨ ਆ ਗਿਆ ਪੁਰਾਣਾ, ਜਿਹੜਾ ਆਪਣੇ ਪਹਿਲਾਂ ਚੱਲਦੇ ਹੁੰਦੇ ਸੀਗੇ।
ਆਹ ਦੇਖੋ ਜੀ ਤੁਸੀਂ ਟੈਲੀਫੋਨ ਦੇਖੋ ਜੀ, ਇਹ ਵੀਰੇ ਚੱਲਦਾ, ਸੇਮ ਵਰਕ ਕਰਦਾ?
ਹਾਂ ਹਾਂ ਜੀ, ਹਾਂ, ਇਹ ਚੱਲਦਾ ਹੁੰਦਾ ਜੀ, ਇਹਦੀ ਲੀਡ ਹੈਗੀ ਹੈ ਨਾਲ।
ਸਹੀ। ਆਹ ਦੇਖੋ ਜੀ, ਬਕਾਇਦਾ ਲੀਡ ਦਿੱਤੀ ਹੋਈ ਹੈ ਤੇ ਕਹਿੰਦੇ ਵਰਕ ਵੀ ਕਰਦਾ ਹੈ, ਦੇਖ ਲਓ ਤੁਸੀਂ।
ਹਾਂ ਹਾਂ, ਪਹਿਲਾਂ ਵਾਲੇ ਟੈਲੀਫੋਨ ਹੈ ਪੁਰਾਣੇ ਜੀ, ਆਹ ਚਰਖਾ ਬਣਿਆ ਹੋਇਆ ਡੈਕੋਰੇਸ਼ਨ ਵਾਸਤੇ।
ਕਿਆ ਬਾਤ ਹੈ।
ਜਿਵੇਂ ਹਾਂ ਜੀ,
ਇਹ ਸਾਰਾ ਜੇ ਤੁਸੀਂ ਘਰੇ ਆਪਦੇ ਲਾਉਣ ਲਾਉਣਾ ਹੀ ਸਜਾਵਟ ਵਾਸਤੇ। ਚਰਖਾ ਆ ਗਿਆ ਜੀ।
ਹਾਂਜੀ ਹਾਂ, ਸਾਰੀਆਂ।
ਤੇ ਆਹ ਟੇਬਲ
ਹਾਂਜੀ, ਇਹ ਟੇਬਲ ਹੈ ਜੀ ਕਾਰਨਰ 'ਚ ਰੱਖਣ ਵਾਸਤੇ, ਜਿਵੇਂ ਆਹ ਚਰਖਾ ਵਗੈਰਾ ਜਾਂ ਪੌਟ ਰੱਖਣਾ ਤੇ ਕੁਝ ਵੀ ਰੱਖਣਾ ਆਪਾਂ।
ਵੁਡਨ ਚ ਜੀ ਇਹ ਵੀ?
ਹਾਂ, ਵੁਡਨ ਜੀ।
ਠੀਕ ਹੈ ਜੀ।
ਤੇ ਆਹ ਟੈਲੀਫੋਨ ਆ ਗਿਆ ਛੋਟਾ ਜੀ, ਇਹ ਵੀ ਵਰਕ ਕਰੂਗਾ, ਇਹ ਵੀ ਚ- ਹਾਂ ਚੱਲੂਗਾ ਚੱਲੂਗਾ ਜੀ, ਇਹ ਢੱਕ ਕੇ ਤਾਂ ਰੱਖ ਦਿੰਦੇ, ਰੇਤਾ ਪੈ ਜਾਂਦਾ ਬਾਹਰ।
ਆਹ ਫੇਰ ਆ ਗਿਆ ਜੀ ਟੈਲੀਫੋਨ। ਅੱਛਾ, ਇਹ ਨੰਬਰ ਵਗੈਰਾ ਸਾਰੇ ਦਿੱਤੇ ਹੋਏ ਨੇ, ਹਨਾ ਜੀ? ਅੱਛਾ ਅੱਛਾ ਜੀ।
ਹਾਂ, ਇਹ ਟੇਬਲ ਆ ਗਿਆ ਵਧੀਆ ਆਪਣੇ ਘਰੇ ਰੱਖਣ ਵਾਸਤੇ।
ਅੱਛਾ ਜੀ। ਆਹ ਕੀ ਆਈਟਮ ਵੀਰ ਜੀ?
ਇਹ ਵੀ ਟੈਲੀਫੋਨ ਹੈ, ਇਦੂ ਪੁਰਾਣਾ ਜੀ, ਜਿਹੜਾ
ਇਹ ਇਹ ਇਸ ਮਾਡਲ ਤੋਂ ਪੁਰਾਣਾ ਵੇਖੋ ਜੀ, ਆਹ ਮਾਡਲ ਹੈ ਟੈਲੀਫੋਨ।
ਆਪਣੇ ਗਦਰ ਫਿਲਮ 'ਚ ਚੱਲਿਆ ਹੋਇਆ ਜੀ ਇਹ ਟੈਲੀਫੋਨ, ਉਹ 'ਚ ਆਇਆ ਹੋਇਆ ਇਹ।
ਕੀ ਬਾਤ ਹੈ, ਬੜਾ ਵਧੀਆ ਲੱਗ ਰਿਹਾ ਜੀ।
ਤੇ ਹਾਂ ਜੀ, ਹਾਂ।
ਤੇ ਉਹ ਜਿਹੜਾ ਤੁਹਾਨੂੰ ਟੈਲੀਫੋਨ ਆਪਾਂ ਦਿਖਾਇਆ ਪੁਰਾਣਾ, ਗਦਰ ਫਿਲਮ 'ਚ ਵੀਰ ਜੀ ਕਹਿੰਦੇ ਯੂਜ਼ ਹੋਇਆ, ਉਹ ਆ ਰਿਹਾ ਜੀ, ਓਪਨ ਵੀ ਪੀਸ ਪਿਆ ਹੋਇਆ। ਇਹ ਵੀ ਵੀਰ ਜੀ ਉਵੇਂ ਵਰਕ ਕਰਦਾ ਕਿ ਬਸ ਸਜਾਵਟ ਵਾਸਤੇ ਆ?
ਹਾਂ ਜੀ, ਹਾਂ, ਹਾਂ ਜੀ, ਹਾਂ, ਇਹ ਚੱਲਦੇ ਹੁੰਦੇ ਸਾਰੇ ਜੀ।
ਦੇਖੋ ਜੀ।
ਹਾਂ, ਜਿਵੇਂ ਆਹ ਚੀਜ਼ ਹੈ, ਬੋਲਣ ਵਾਸਤੇ ਹੁੰਦਾ ਇਹਦਾ ਮੈਕ ਜੀ।
ਅੱਛਾ, ਸੁਣਨ ਵਾਸਤੇ ਆ ਇਸ ਤਰ੍ਹਾਂ ਲਾ ਕੇ ਕੰਨ ਨੂੰ ਲਾਇਓ।
ਨਹੀਂ, ਐਦਾਂ ਲਾ ਕੇ ਨਾ ਐਦਾਂ ਚੱਲਦਾ ਜੀ ਇਹ।
ਅੱਛਾ ਅੱਛਾ ਜੀ, ਮਤਲਬ ਇੱਥੋਂ ਮਾਈਕ ਕੈਚ ਕਰਦਾ ਆਵਾਜ਼ ਇੱਥੋਂ ਆਪਾਂ ਨੂੰ।
ਹਾਂਜੀ ਹਾਂ, ਗਦਰ ਫਿਲਮ ਚ ਆਈ ਇਹ।
ਠੀਕ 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 ਇਹ ਠੀਕ
ਠੀਕ ਹੈ। ਹਾਂ, ਟਰੇਆਂ ਵਗੈਰਾ ਆ ਗਈਆਂ ਆਪਣੀਆਂ ਸਾਰੀਆਂ ਘਰੇ ਯੂਜ਼ ਕਰਨ ਵਾਸਤੇ।
ਆ ਗਈਆਂ ਜੀ ਲੱਕੜ ਦੀਆਂ ਟਰੇਆਂ। ਹਾਂਜੀ, ਤੇ ਕਿੰਨੇ ਕੁ ਵੱਧ ਤੋਂ ਵੱਧ ਪ੍ਰਾਈਸ ਦੇ ਵਿੱਚ ਨੇ ਵੀਰ ਜੀ ਟਰੇਆਂ ਜਿਹੜੀਆਂ, ਘੱਟ ਤੋਂ ਘੱਟ ਕਿੰਨਾ?
ਠੀਕ ਹੈ ਜੀ, ਸਾਰੀਆਂ। ਇਹ ਦੋ ਸੌ, ਢਾਈ ਸੌ, ਤਿੰਨ ਸੌ ਇਦਾਂ ਹੁੰਦੀ ਜੀ। ਥੋੜੀ ਵਧੀਆ ਟਾਹਲੀ ਦੀ ਬਣੀ ਹੁੰਦੀ ਹੈ, ਚੰਗੀ ਕੋਸਟ ਤਾਂ ਕਰਕੇ ਹੁੰਦੀ ਹੈ ਜੀ।
ਅੱਛਾ ਅੱਛਾ ਜੀ, ਅੱਛਾ ਜੀ, ਸਾਈਜ਼ ਦੇ ਹਿਸਾਬ ਨਾਲ।
ਹਾਂਜੀ ਹਾਂ, ਇਹਦੇ ਮਤਲਬ ਕਿ ਐਂ ਲਾ ਲਓ ਵੀ ਆਪਣੇ ਚਕਲੇ ਵੇਲਣੇ ਹੈਗੇ ਆ ਲੱਕੜ ਦੇ ਘਰੇ ਯੂਜ਼ ਕਰਨ ਵਾਸਤੇ।
ਤੇ ਅੱਛਾ ਜੀ, ਅੱਛਾ ਜੀ, ਆਹ ਤਾਂ ਪੱਥਰ ਦੇ ਨਾ ਤੇ ਆਹ ਲੱਕੜ ਦੇ ਆ ਗਏ ਫਿਰ ਜੀ।
ਚਪਾਤੀ। ਹਾਂਜੀ ਹਾਂ, ਇਹ ਲੱਕੜ ਦਾ ਜੀ।
ਅੱਛਾ ਵੀਰ ਜੀ, ਜਿਹੜਾ ਟੈਲੀਫੋਨ ਤੁਸੀਂ ਦਿਖਾਇਆ ਇਹ ਇਹ ਕਿੰਨੇ ਕੁ ਦਾ, ਕਿੰਨਾ ਕੋਸਟ ਕਰਦਾ ਹੈ?
ਹਾਂਜੀ, ਇਹ ਬਾਈ ਜੀ ਅਠਾਈ ਸੌ ਰੁਪਏ ਦਾ ਹੁੰਦਾ ਜੀ ਲੈਸ ਕਰਕੇ ਜੀ।
ਅੱਛਾ ਜੀ, ਲੈਸ ਕਰਕੇ ਅਠਾਈ ਸੌ ਦਾ।
ਹਾਂ, ਅਠਾਈ ਸੌ ਰੁਪਏ ਦਾ ਮਿਲ ਜਾਂਦਾ ਜੀ।
ਠੀਕ ਹੈ ਜੀ। ਤੇ ਇੱਧਰ ਆ ਚੇਅਰਾਂ ਦੇਖੋ ਤੁਸੀਂ ਬੈਠਣ ਵਾਸਤੇ, ਕਰਿਓ ਜੀ।
ਹਾਂ, ਇਹ ਫੋਲਡ ਹੋ ਜਾਂਦੀਆਂ ਜੇ ਆਪਣੇ ਕਿਤੇ ਟੂਰ ਵਗੈਰਾ ਤੇ ਲੈ ਕੇ ਆਣੀ ਆ ਗੱਡੀ 'ਚ।
ਅੱਛਾ ਜੀ, ਗੱਡੀ 'ਚ ਰੱਖਣ ਵਾਸਤੇ।
ਹਾਂ, ਗੱਡੀ 'ਚ ਰੱਖ ਕੇ ਲੈ ਕੇ ਆਣੀ ਆ, ਫੋਲਡ ਹੋ ਜਾਂਦੀਆਂ, ਕਿਤੇ ਵੀ ਲੈ ਕੇ ਜਾਣੀ ਆ ਤੁਸੀਂ।
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ, ਇਹਨਾਂ ਦਾ ਕੀ ਪ੍ਰਾਈਸ ਵੀਰੇ?
ਆਹ ਵੀ ਫੋਲਡ ਹੋ ਜਾਂਦੀ ਆ। ਹੂੰ। ਇਹ ਬਾਈ ਜੀ ਬਾਹਠ ਸੌ ਰੁਪਏ ਦਾ ਜੋੜਾ ਜੀ।
ਅੱਛਾ, ਆਹ ਜੋੜਾ ਇੱਕ ਬਾਹਠ ਸੌ ਰੁਪਏ ਦਾ।
ਹਾਂ, ਇਹ ਨੀਚੇ ਉੱਪਰ ਹੋ ਜਾਂਦੀ ਹੈ, ਹੋਰ ਨੀਚੇ ਕਰਨੀ ਆ।
ਅੱਛਾ ਜੀ, ਪੂਰਾ ਮਤਲਬ ਜੇ ਲੰਮੇ ਪੈਣਾ ਹੋਵੇ ਪੂਰੀ ਢਾਸ ਨਾਲ ਲਾਉਣ ਵਾਸਤੇ।
ਹਾਂ, ਜਿਵੇਂ ਆਪਾਂ ਕਿਤੇ ਟੂਰ ਵਗੈਰਾ ਤੇ ਲੈ ਕੇ ਜਾਣੀ ਆ, ਉਹਦੇ ਨਾਲ ਐਂ ਲਾ ਲਓ ਵੀ ਆਪਾਂ ਨੂੰ ਕੰਫਰਟੇਬਲ ਫੀਲ ਹੁੰਦਾ ਜੀ।
ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਵਧੀਆ ਚੀਜ਼ ਬਣੀ ਹੋਈ ਹੈ ਜੀ।
ਇੱਕ ਟਾਈਮ ਪੀਸ ਆ ਵੀ ਰਿਹਾ ਜੀ।
ਹਾਂ ਹਾਂ, ਇਹ ਸਟੈਂਡ ਵਾਲਾ ਜੀ ਆਪਣੇ ਪੰਦਰਾਂ ਸੌ ਕੋਸਟ ਹੈ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂ, ਇਹ ਸਟੈਂਡ ਵਾਲਾ।
ਬਾਕੀ ਇਹ ਵੀ ਸਾਰਾ ਵੁਡਨ ਚ ਆ ਇੱਧਰ ਦੇਖੋ ਜੀ।
ਹਾਂ, ਇਹ ਛੋਟਾ ਵੱਡਾ ਹੋ ਜਾਂਦਾ ਜੀ, ਉੱਪਰ ਨੀਚੇ ਹੋ ਜਾਂਦਾ।
ਸ਼ੋ ਇਹ ਵੀ ਪੁਰਾਣੇ ਜ਼ਮਾਨੇ ਦਾ ਐਂਟੀਕ ਹੈ, ਪਹਿਲਾਂ ਐਵੇਂ ਹੁੰਦਾ ਸੀਗਾ ਜੀ।
ਹਾਂ ਜੀ ਹਾਂ, ਇਹ ਮਤਲਬ ਕਿ ਨਾ ਜਿਹੜੇ ਅੰਗਰੇਜ਼ ਹੁੰਦੇ ਸੀ ਉਹ ਇਦਾਂ ਦੀਆਂ ਚੀਜ਼ਾਂ ਯੂਜ਼ ਕਰਦੇ ਸੀ।
ਅੱਛਾ ਜੀ,
ਹਾਂ, ਉਹ ਦੁਬਾਰਾ ਹੁਣ ਫੇਰ ਚੱਲ ਪਈ, ਲੋਕ ਆਪਣੇ ਪਸੰਦ ਕਰਦੇ ਆ।
ਚੱਲ ਸਹੀ ਗੱਲ ਆ ਜੀ, ਬਹੁਤ ਲੋਕੀ ਪਿਆਰ ਕਰਦੇ ਇਹੋ ਜਿਹੀਆਂ ਚੀਜ਼ਾਂ ਨੂੰ।
ਹਾਂ ਹਾਂ
ਦੇਖੋ ਮੈਨੂੰ ਬਹੁਤ ਵਧੀਆ ਲੱਗਿਆ। ਕਿੰਨੇ ਦਾ? ਪੰਦਰਾਂ ਸੌ ਦਾ ਜੀ।
ਹਾਂਜੀ ਹਾਂ, ਬਾਕੀ ਹਾਂ ਦੀਵਾਰ, ਹਾਂ ਦੀਵਾਰ ਤੇ ਵੀ ਲੱਗੇ ਹੋਏ ਟਾਈਮ ਵੀ ਸੀ ਅਲੱਗ-ਅਲੱਗ ਤਰ੍ਹਾਂ ਦੇ।
ਮੌਕੇ ਤੇ ਲੈਸ ਕਰ ਲੋਗੇ ਜੇ ਕੋਈ ਆਉਂਦਾ ਲੈਣ ਦਾ। ਅੱਛਾ ਜੀ, ਆਹ ਗੱਡਾ ਦੇਖੋ ਜੀ, ਕਿਆ ਬਾਤ ਆ। ਆਹ
ਉਹ ਪੁਰਾਣਾ ਇਹ ਆਪਣੇ ਪੁਆਇੰਟਾਂ ਵਾਸਤੇ ਚੱਪਲ ਹੁੰਦੀ ਹੈ ਇੱਕ ਪ੍ਰੈਸ਼।
ਐਕਿਊਪ੍ਰੈਸ਼ਰ ਵਾਲੀਆਂ, ਆਹ ਦੇਖੋ ਜੀ, ਐਕਿਊਪ੍ਰੈਸ਼ਰ ਵਾਲੀ ਚੱਪਲ ਹੈ।
ਹਾਂ ਜੀ ਹਾਂ, ਮਤਲਬ ਕਿ ਪੁਆਇੰਟ ਦੱਬੇ ਜਾਂਦੇ ਸਾਰੇ।
ਅੱਛਾ, ਇਹ ਲੱਗਦਾ ਵੈਸੇ ਲੱਕੜ ਦੀ ਹੈ, ਪਰ ਲੱਕੜੀ ਹੈ, ਥੱਲੇ ਦੇ ਰਬੜ ਲੱਗੀ ਹੋਈ ਹੈ ਨਾ ਜੀ, ਤਾਂ ਜੋ ਤਿਲਕੇ ਨਾ।
ਹਾਂ ਹਾਂ, ਲੱਕੜ ਲੱਗੀ ਹੋਈ, ਲੱਕੜ ਹੈ ਜੀ। ਹਾਂ ਹਾਂ ਜੀ ਹਾਂ, ਲੱਕੜ ਦੀ ਹੈ। ਆਪਣੇ ਕੋਲ ਸਾਰਾ ਸਮਾਨ ਹੀ ਲੱਕੜ ਦਾ ਹੀ ਜ਼ਿਆਦਾਤਰ।
ਠੀਕ ਹੈ ਜੀ। ਤੇ ਆ ਗਿਆ ਜੀ ਘੁੰਮਣ ਵਾਲਾ ਵੇਲਣਾ ਜੀ, ਦੇਖੋ ਕਿਆ ਬਾਤ ਹੈ।
ਇਹ ਨਾ ਘੁੰਮਦਾ ਵਿਚਾਲੋਂ, ਏਦਾਂ ਘੁੰਮੂਗਾ ਜੀ। ਹਾਂ,
ਨਾ ਹੱਥ ਲਾਓ ਵੀਰ ਜੀ, ਜਨਾਨੀਆਂ ਦਾ ਹਥਿਆਰ ਹੈ, ਬੀਬੀਆਂ ਦਾ।
ਇਹ ਚਪਾਤੀ ਬਾਕਸ ਆ ਗਿਆ ਅੱਗੇ ਰੋਟੀ ਰੱਖਣ ਵਾਲੇ, ਜਿਵੇਂ ਆਪਣੇ ਕਿਚਨ 'ਚ ਯੂਜ਼ ਕਰਨ ਵਾਸਤੇ।
ਹਾਂਜੀ, ਠੀਕ। ਅੱਛਾ ਜੀ, ਇਹ ਇਹਨਾਂ ਦਾ ਕੀ ਪ੍ਰਾਈਸ ਹੈ?
ਇਹ ਛੇ ਸੌ ਪੰਜ ਸੌ ਜੀ।
ਅੱਛਾ, ਪੰਜ ਸੌ, ਛੇ ਸੌ, ਪੰਜ ਸੌ।
ਹਾਂ ਹਾਂਜੀ ਹਾਂ, ਇਹ ਚਪਾਤੀ ਰੱਖਣ ਵਾਸਤੇ ਵਧੀਆ।
ਠੀਕ ਹੈ ਜੀ। ਆਹ ਕੀ ਵੀਰੇ ਕੌਲੀ?
ਇਹ ਐਸਟਰੇ ਹੁੰਦੀ ਹੈ ਸਮੋਕਿੰਗ ਵਾਲਿਆਂ ਵਾਸਤੇ।
ਅੱਛਾ, ਸਮੋਕਿੰਗ ਵਾਲਿਆਂ ਵਾਸਤੇ।
ਹਾਂ, ਜਿਵੇਂ ਆਪਣੇ ਇਹ 'ਚ ਵੀ ਮਾਚਿਸ ਵਗੈਰਾ ਰੱਖਣੀ ਆ, ਉਹ ਤਰ੍ਹਾਂ ਦੀ ਹੁੰਦੀ ਹੈ ਜੀ।
ਠੀਕ, ਸਮਝ ਗਿਆ ਜੀ ਮੈਂ। ਠੀਕ ਹੈ ਜੀ।
ਆਪਣੇ ਬੱਚਿਆਂ ਦੇ ਖੇਡਣ ਵਾਸਤੇ ਆ ਗਈਆਂ ਟ੍ਰੇਨ।
ਅੱਛਾ ਜੀ, ਘੁੰਮਦੀ ਨਾਲ ਨਾਲ।
ਹਾਂ, ਇਹ ਟਾਇਰ ਘੁੰਮਦੇ ਆ ਸਾਰੇ। ਆਹ ਚੀਜ਼ ਨਿਕਲ ਵੀ ਜਾਂਦੀ ਆ, ਬੱਚਿਆਂ ਨੂੰ ਸਿਖਾਉਣ ਵਾਸਤੇ ਹੁੰਦੇ ਆ।
ਕਿਆ ਬਾਤ ਹੈ। ਅੱਛਾ ਜੀ,
ਹਾਂ
ਠੀਕ ਹੈ ਜੀ। ਚੀਜ਼ਾਂ ਬੜੀਆਂ ਐਂਟੀਕ ਨੇ। ਇੱਧਰ ਟਾਈਮ ਪੀਸ ਦੇਖੋ ਜੀ ਤੁਸੀਂ, ਟਾਈਮ ਪੀਸ ਸਾਰੇ ਵੁਡਨ ਚ ਬਣੇ ਹੋਏ ਨੇ। ਤੇ ਆਹ ਵੀਰ ਜੀ ਜਿਹੜਾ ਵੱਡਾ ਬਾਰਾਂ ਸਿੰਘ ਵਾਲਾ ਨਾ ਜੀ, ਇਹਦਾ ਕੀ ਪ੍ਰਾਈਸ ਆ?
ਹਾਂ ਜੀ ਹਾਂ, ਇਹ ਤੇਰਾਂ ਸੌ ਦਾ ਜੀ, ਅਜੰਤਾ ਦੀ ਘੜੀ ਇਹਦੇ ਵਿੱਚ।
ਅੱਛਾ ਜੀ।
ਹਾਂ, ਇਹ ਰੁਪਈਏ ਲੱਗੇ ਹੋਏ ਆ, ਪਹਿਲਾਂ ਜਿਹੜੇ ਬੰਦ ਹੋ ਗਏ ਅਠਿਆਨੀਆਂ ਚਵਾਨੀਆਂ।
ਹਾਂ ਦੇਖੋ ਜੀ ਤੁਸੀਂ, ਆਹ ਟਾਈਮ ਪੀਸ ਦੇ ਆਲੇ ਦੁਆਲੇ ਵੀਹ ਪੈਸੇ, ਦਸ ਪੈਸੇ ਹੈ, ਕਿੰਨਾ ਘੈਂਟ ਚੀਜ਼।
ਹਾਂ ਹਾਂਜੀ ਹਾਂ।
ਪੰਜ ਪੈਸੇ ਵੀ ਹੈਗੇ ਨੇ। ਪੁਰਾਣਾ ਸਾਰੇ ਜਿਹੜੇ ਸਿੱਕੇ ਨੇ ਉਹ ਲੱਗੇ ਹੋਏ ਨੇ ਜੀ। ਤੇ ਬਾਕੀ ਆ ਦੇਖੋ ਤੁਸੀਂ ਅਜੰਤਾ ਦੀਆਂ ਘੜੀਆਂ, ਇਹ ਐਪਲ ਦੀ ਬਣਾਈ ਹੋਈ ਹੈ ਜੀ। ਤੇ ਆ ਫਿਰ ਟਾਈਮ ਪੀਸ ਆ ਗਿਆ ਇੱਧਰ।
ਲੇਡੀ ਵਾਸਤੇ ਜਵੈਲਰੀ ਬਾਕਸ ਆ ਜਾਂਦੇ ਆ, ਲੇਡੀਆਂ ਦੇ ਜਵੈਲਰੀ ਬਾਕਸ ਆ ਜੀ, ਲੇਡੀ ਦਾ ਸਮਾਨ ਪਾਉਣ ਵਾਸਤੇ ਏਦਾਂ ਹੀ।
ਕਿਆ ਬਾਤ ਹੈ। ਲੇਡੀਜ਼ ਵਾਸਤੇ ਜੀ ਮੇਕਅਪ ਵਗੈਰਾ ਦਾ ਜਾਂ ਜਵੈਲਰੀ?
ਹਾਂ ਹਾਂ, ਕੁਛ ਵੀ ਪਾ ਲਓ ਜੀ ਇਹਦੇ ਵਿੱਚ।
ਹਾਂ ਜੀ, ਮੇਕਅਪ ਜਵੈਲਰੀ ਜੋ ਵੀ ਪਾਉਣਾ ਸਾਰਾ ਵੁਡਨ ਦਾ।
ਹਾਂ, ਏਦਾਂ ਇਕੱਠਾ ਹੋ ਜਾਂਦਾ ਜੀ ਇਹ।
ਹਾਂ ਜੀ।
ਇਹਦੇ ਵਿੱਚ ਹੋਰ ਵੀ ਵੱਡੇ ਹੈਗੇ ਆ ਸੋਹਣੇ ਪੂਰੇ, ਜਿਵੇਂ ਆਹ ਦੇਖੋ, ਆਹ ਇਹ 'ਚ ਸਾਰਿਆਂ ਨਾਲੋਂ ਵੱਧ ਚੱਲਣ ਵਾਲੀ ਚੀਜ਼ ਹੈ ਜੀ।
ਅੱਛਾ ਜੀ, ਅੱਛਾ ਜੀ।
ਹਾਂ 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 ਜੀ ਹਾਂ, ਇਹਦੇ ਵਿੱਚ।
ਆਹ ਦੇਖੋ ਜੀ, ਸਮਾਨ ਵਿੱਚ ਰੱਖਣੇ ਜਿਵੇਂ ਮਰਜ਼ੀ ਰੱਖੀ ਜਾਓ ਤੁਸੀਂ। ਥੱਲੇ ਵੀ ਥੱਲੇ ਵੀ ਹੈਗੇ ਨੇ, ਸਾਹਮਣੇ ਸ਼ੀਸ਼ਾ ਲੱਗਾ ਹੋਇਆ ਜੀ।
ਹਾਂਜੀ ਹਾਂ ਹਾਂ, ਆਹ ਆਪਣੀ ਨਮਕਦਾਨੀ ਆ ਗਈ ਘਰੇ ਯੂਜ਼ ਕਰਨ ਵਾਸਤੇ।
ਆਹ ਲੂਣਦਾਨੀ ਆ ਗਈ ਜੀ, ਲੂਣ ਵਗੈਰਾ ਪਾਉਣ ਵਾਸਤੇ ਜੀ।
ਹਾਂ ਜੀ ਹਾਂ, ਕੁਛ ਵੀ ਮਤਲਬ ਕਿ ਐਂ ਲਾ ਲਓ ਵੀ ਕਿਚਨ 'ਚ ਆਪਣੇ ਸੋਹਣਾ ਲੱਗਦਾ ਪਾਇਆ ਹੋਇਆ ਜੀ। ਆਹ ਫੋਟੋ ਫਰੇਮ ਆ ਗਿਆ ਆਪਣੀ।
ਠੀਕ ਹੈ ਜੀ। ਇਹ ਵੀ ਵੁਡਨ ਦਾ ਸਾਰਾ।
ਹਾਂ ਹਾਂ,
ਦੇਖੋ ਜੀ ਕਿੰਨਾ ਪਿਆਰਾ ਵਾਲ ਤੇ ਹੈਂਗ ਕਰਨ ਵਾਸਤੇ।
ਇਹ ਸਾਰੀ ਹਾਂ ਜੀ ਹਾਂ, ਐਂ ਲਾ ਲਓ ਵੀ ਇਹਨੇ ਆਪਣੇ ਘਰ ਨੂੰ ਹੋਰ ਚਾਰ ਚੰਨ ਲਾ ਦਿੰਦੇ ਸਜਾਵਟ ਵਾਲੀਆਂ ਚੀਜ਼ਾਂ।
ਹਾਂਜੀ। ਅੱਛਾ ਜੀ।
ਆਹ ਆਪਣੀ ਲਾਲਟਨ ਆ ਗਈ ਪੁਰਾਣੀ। ਇਹ ਅੱਜ ਕੱਲ੍ਹ ਹਾਂ ਜੀ ਹਾਂ, ਤੇਲ ਤੇਲ ਤੇ ਨਹੀਂ ਚੱਲਦੀ ਜੀ, ਇਹ ਬਿਜਲੀ ਤੇ ਚੱਲਦੀ ਆ।
ਹਾਂ ਦੇਖੋ ਜੀ ਲਾਲਟੈਨ, ਇਹ ਚੱਲਦੀ ਸੇਮ ਜਿਵੇਂ ਪਹਿਲਾਂ ਚੱਲਦੀਆਂ ਸੀਗੀਆਂ ਜੀ।
ਹੁਣ ਥੋੜ੍ਹਾ ਜਿਹਾ ਨਵਾਂ ਇਹ 'ਚ ਕਰਤਾ ਤੇਲ, ਕਿਉਂਕਿ ਘੱਟ ਮਿਲਦਾ, ਉਹਦੇ ਕਰਕੇ ਬਿਜਲੀ ਵਾਲਾ ਜੀ।
ਅੱਛਾ ਬਿਜਲੀ ਦੇ। ਅੱਛਾ ਜੀ। ਇੱਧਰ ਆਪਣਾ ਫੱਟੀਆਂ ਦੇਖੋ ਜੀ ਲੱਕੜ ਦੀਆਂ, ਊੜਾ ਐੜਾ ਲਿਖਿਆ ਜੀ ਇੱਥੇ। ਬਾਕੀ ਗੁਰਬਾਣੀ ਦੇ ਸ਼ਬਦ ਲਿਖੇ ਹੋਏ ਨੇ ਜੀ, ਕਿਰਤ ਕਰੋ ਵੰਡ ਛਕੋ ਨਾਮ ਜਪੋ, ਤੇ ਸਾਰਾ ਸਾਰੀ ਚੀਜ਼ਾਂ ਘੈਂਟ ਨੇ। ਇੱਧਰ ਮੋਟਰਸਾਈਕਲ ਦੇਖੋ ਤੁਸੀਂ, ਨਾਲੇ ਤਾਂ ਮੋਟਰਸਾਈਕਲ ਹੈ ਤੇ ਨਾਲੇ ਬਾਈਕ ਦੇ ਨਾਲ ਨਾਲ ਜਿਹੜਾ ਉਹ ਡਿੱਗ ਚੱਲਿਆ ਸੀ, ਮਤਲਬ ਟਾਈਮ ਪੀਸ ਹੈ ਜੀ। ਆਹ ਦੇਖੋ ਹੈਵੀ ਨੇ ਜੀ ਲੋਹੇ ਦੇ ਵਿੱਚ। ਤੇ ਇੱਕ ਹੋਰ ਚੀਜ਼ ਜਿਹੜੀ ਤੁਹਾਨੂੰ ਮੈਂ ਵਿਖਾਉਣ ਲੱਗਾ, ਦੇਖੋ ਕਿੰਨਾ ਪਿਆਰਾ ਬਣਾਇਆ ਜੀ ਛੋਟਾ ਜਿਹਾ ਟੇਬਲ ਲੱਕੜ ਦਾ, ਸਾਰਾ ਜਿਵੇਂ ਵੱਡੇ ਹੁੰਦੇ ਨੇ ਉਵੇਂ ਜੀ। ਛੋਟੀ ਜੀ ਚੇਅਰ ਟੇਬਲ ਆ, ਉੱਪਰ ਛਤਰੀ ਲੱਗੀ ਹੋਈ ਹੈ ਜੀ। ਤੇ ਆਹ ਫੈਨ ਆ ਗਿਆ ਜੀ। ਆਹ ਪੁਰਾਣਾ ਨਲਕਾ ਦੇਖੋ ਜੀ, ਨਲਕਾ ਪਿੱਤਲ ਦਾ ਹੈ ਜੀ ਇਹ। ਤੇ ਆਹ ਦੇਖੋ ਤੁਸੀਂ ਪੁਰਾਣਾ ਟਾਈਮ ਦੇ ਵਿੱਚ ਜਿਹੜਾ ਹੁੱਕਾ ਪੀਂਦੇ ਸੀਗੇ ਜੀ, ਇਹ ਉਹ ਚੀਜ਼ ਹੈ ਜੀ। ਉਹ ਸੇਮ ਵੁਡਨ ਦੇ ਵਿੱਚ, ਲੱਕੜ ਦੇ ਵਿੱਚ ਬਣਾਇਆ ਹੋਇਆ ਜੀ, ਹੁੱਕਾ ਪੀਣ ਵਾਲਿਆਂ ਵਾਸਤੇ ਜੀ। ਤੇ ਇਹਦੇ ਵਿੱਚ ਨਾ ਬਾਈ ਕਹਿੰਦਾ ਵੀ ਆਹ ਦੂਜਾ ਵੀ ਪਿਆ ਹੋਇਆ, ਪਿੱਤਲ ਦੇ ਵਿੱਚ, ਇਹ ਵੀ ਦੇਖਦੇ ਆ, ਤੁਹਾਨੂੰ ਦਿਖਾਉਂਦੇ ਨੇੜਿਓਂ। ਆਹ ਦੇਖੋ ਜੀ, ਪੂਰਾ ਉਵੇਂ ਡਿਜ਼ਾਈਨ ਕੀਤਾ ਹੋਇਆ ਸੇਮ ਹੁੱਕਾ ਪੀਣ ਵਾਸਤੇ। ਢਾਈ ਸੌ ਰੁਪਈਏ ਦਾ ਜੀ ਇਹ। ਵੈਸੇ ਜਿੰਨੀਆਂ ਵਧੀਆ ਆਈਟਮਾਂ ਨੇ, ਪਰ ਰੇਟ ਕੋਈ ਜ਼ਿਆਦਾ ਨਹੀਂ ਉਸ ਹਿਸਾਬ ਨਾਲ। ਦੇਖੋ ਜੀ, ਸਿਰਫ ਦੋ ਸੌ ਪੰਜਾਹ ਦੀ। ਤੇ ਇੱਧਰ ਬਾਈ ਕਹਿੰਦਾ ਵੀ ਆਹ ਕੁੱਕਰ ਆ ਜੀ, ਇਹ ਮਿੱਟੀ ਦਾ ਬਣਿਆ ਮਤਲਬ ਕੁੱਕਰ ਆ ਜੀ, ਤੇ ਪੂਰਾ ਵਰਕ ਕਰਦਾ ਜੀ ਉਵੇਂ। ਤੇ ਆਹ ਸਬਜ਼ੀ ਬਣਾਉਣ ਵਾਸਤੇ ਭਾਂਡੇ ਨੇ ਜੀ, ਇਹ ਵੀ ਮਿੱਟੀ ਦੇ ਬਣੇ ਹੋਏ ਨੇ ਜੀ। ਦੇਖੀਏ ਖੋਲ ਕੇ, ਮਿੱਟੀ ਦੇ ਭਾਂਡੇ ਆ ਗਏ ਜੀ। ਕੁੱਕਰ ਇੱਥੋਂ ਮੈਨੂੰ ਲੱਗਦਾ ਖੁੱਲ ਜਾਂਦਾ ਜੀ ਇਹ ਪੇਚਾਂ ਤੋਂ। ਚੀਜ਼ਾਂ ਬਹੁਤ ਘੈਂਟ ਨੇ ਜੀ ਸਾਰੀਆਂ ਬਾਈ ਕੋਲ। ਇੱਧਰ ਕੱਪ ਆ ਗਏ ਜੀ, ਇਹ ਵੀ ਮਿੱਟੀ ਦੇ ਬਣੇ ਹੋਏ ਨੇ, ਚਾਹ ਵਗੈਰਾ ਪੀਣ ਵਾਸਤੇ। ਬਾਕੀ ਆ ਦੁੱਧ ਵਾਲੇ ਕੈਨ ਲਗਾਏ ਹੋਏ ਨੇ ਜੀ ਸਾਈਕਲ ਤੇ, ਪੂਰਾ ਦੋਜੀ ਵਾਲਾ ਸਾਈਕਲ ਬਣਾਇਆ ਹੋਇਆ ਜੀ। ਇੱਕ ਤੋਂ ਇੱਕ ਆਈਟਮ ਹੈ ਜੀ। ਬਾਕੀ ਆ ਢੋਲਕੀਆਂ ਵਗੈਰਾ, ਛੱਜ ਆ ਗਏ, ਇਹ ਆਈਟਮਾਂ ਬਹੁਤ ਘੈਂਟ ਨੇ ਇੱਧਰੋਂ। ਤੇ ਬਾਕੀ ਨਾ ਇੱਕ ਮੈਂ ਤੁਹਾਨੂੰ ਹੋਰ ਦਿਖਾਉਣਾ ਜੀ, ਛੋਟੀਆਂ ਡੱਬੀਆਂ ਨੇ ਇਹਨਾਂ ਕੋਲ, ਛੋਟੀਆਂ ਛੋਟੀਆਂ ਸਮਾਨ ਵਗੈਰਾ ਪਾਉਣ ਵਾਸਤੇ। ਆਹ ਦੇਖੋ, ਇਹ ਬਹੁਤ ਪਿਆਰੀਆਂ ਨੇ। ਆਹ ਦੇਖੋ ਜੀ, ਖੋਲ ਕੇ ਦਿਖਾਉਂਦਾ ਤੁਹਾਨੂੰ। ਆਹ ਦੇਖੋ ਵੁਡਨ ਦੇ ਵਿੱਚ। ਇਹ ਕਿੰਨੇ ਦੀ ਵੀਰੇ ਡੱਬੀ ਇਹ?
ਅੱਸੀ ਰੁਪਏ ਜੀ।
ਅੱਸੀ ਰੁਪਏ ਦੀ, ਸਿਰਫ ਅੱਸੀ ਰੁਪਏ ਦੀ। ਤੇ ਆਹ ਦੇਖੋ, ਬਾਕੀ ਸਾਰੇ ਬਾਕਸ ਨੇ ਸਮਾਨ ਸਮੂਨ ਰੱਖਣ ਵਾਸਤੇ, ਤੁਸੀਂ ਬਾਏ ਕਰ ਸਕਦੇ ਹੋ ਜੀ ਇੱਥੋਂ, ਜੇ ਕੋਈ ਵੀ ਬਾਈ ਵੀਰ ਭਰਾ ਇੱਧਰੋਂ ਲੰਘਦਾ। ਤੇ ਹੁਣ ਜਾਂਦੇ ਆ ਪਿਛਲੇ ਪਾਸੇ। ਆਹ ਟੈਲੀਫੋਨ ਦਾ ਤੁਹਾਨੂੰ ਆਪਾਂ ਦਿਖਾਈ ਦਿੱਤਾ ਸੀਗਾ ਜੀ। ਤੇ ਇੱਧਰ ਵੀ ਨੇ ਜੀ ਟਾਈਮ ਪੀਸ। ਠੀਕ ਹੈ ਜੀ।
ਚੰਗੀ ਹੈਗੀ ਹੈ ਤਾਂ।
ਆਹ ਤੂੰਬੀ ਆ ਗਈ ਜੀ, ਕਿਆ ਬਾਤ ਹੈ ਵੀਰੇ। ਮੈਂ ਆ ਮਾੜਾ ਜਿਹਾ ਤੁਸੀਂ ਮੈਨੂੰ, ਮੈਂ ਚਲਾ ਕੇ ਵਿਖਾਉਣਾ ਜੀ, ਮੈਂ ਵੀ ਦੇਖਾਂ ਜੀ ਟਰਾਈ ਕਰਕੇ।
ਜ਼ਰੂਰ ਜੀ, ਜ਼ਰੂਰ।
ਇਹ ਕੱਸਣ ਵਾਲੀ ਹੈ, ਠੀਕ ਆ, ਓਕੇ।
ਹਾਂਜੀ ਹਾਂ, ਥੋੜੀ।
ਸਾਨੂੰ ਤਾਂ ਵਜਾਉਣੀ ਹੀ ਆਉਂਦੀ, ਸਾਡੀ ਕਲਾ ਨਹੀਂ ਗੀ ਇਹ।
ਹਾਂਜੀ ਹਾਂ, ਇਹ ਬਸ ਥੋੜਾ ਪ੍ਰੈਕਟਿਸ ਨਾਲ ਆ ਜਾਂਦੀ ਹੈ।
ਪ੍ਰੈਕਟਿਸ ਬਾਕੀ ਥੋੜੀ ਬਹੁਤ ਸੈਟਿੰਗ ਦੀ ਕਰਨੀ ਪਊਗੀ।
ਹਾਂ ਹਾਂ ਜੀ ਹਾਂ, ਸੈਟਿੰਗ ਹੋ ਜਾਂਦੀ।
ਕੀ ਪ੍ਰਾਈਸ ਇਹਦਾ ਤੂੰਬੀ ਦਾ ਜੀ?
ਇਹ ਦੋ ਸੌ ਅੱਸੀ ਰੁਪਏ ਜੀ।
ਦੋ ਸੌ ਅੱਸੀ ਦੀ। ਠੀਕ ਹੈ ਜੀ।
ਹਾਂਜੀ ਹਾਂ।
ਹਾਂ, ਤੇ ਇਹ ਤਾਰ ਫਿਰ ਤਾਰਾਂ ਵਗੈਰਾ ਨਾਲ ਕੇ?
ਹਾਂ, ਮਿਲ ਜਾਂਦੀ ਹੈ ਤਾਰ, ਐਕਸਟਰਾ ਤਾਰ ਤਾਰ ਮਿਲ ਜਾਂਦੀ ਹੈ ਜੀ।
ਠੀਕ ਠੀਕ ਹੈ ਜੀ।
ਹਾਂਜੀ।
ਵੇਖੋ ਜੀ ਤੁਸੀਂ, ਇੱਥੇ ਮੈਨੂੰ ਬਹੁਤ ਵਧੀਆ ਲੱਗਾ ਇੱਥੇ ਆਣ ਕੇ। ਐਂ ਲੱਗਦਾ ਜਿਵੇਂ ਆਪਾਂ ਪੁਰਾਣਾ ਅੱਜ ਤੋਂ ਜਿਹੜਾ ਸੱਠ ਸੱਤਰ ਸਾਲ ਪੁਰਾਣਾ ਪੰਜਾਬ ਸੀ, ਅੱਸੀ ਸਾਲ ਪੁਰਾਣਾ ਜਾਂ ਸੌ ਸਾਲ ਕਹਿ ਲਓ, ਉਹ ਚ ਪਹੁੰਚ ਗਏ ਆ। ਤੇ ਬਾਕੀ ਦਾ ਛੋਟੀ ਤੂੰਬੀ ਵੀ ਹੈਗੀ ਆ ਨਾ ਜੀ?
ਹੂੰ।
ਆ ਛੋਟੀਆਂ ਇਹ ਕਿੰਨੇ ਦੀ?
ਹਾਂਜੀ ਹਾਂ, ਇਹ ਦੋ ਸੌ ਰੁਪਏ ਦੀ ਹੈ, ਥੋੜੀ ਕਸਣ ਵਾਲੀ ਹੈ।
ਇਹ ਸੈੱਟ ਕਰਨ ਵਾਲੀ ਹੈ, ਕੱਸਣ ਵਾਲੀ ਹੈ, ਹਾਂਜੀ ਹਾਂਜੀ।
ਹਾਂਜੀ ਹਾਂ। ਹਾਂ।
ਆਹ ਚੱਲਦੀ ਆ, ਚਲਾ ਕੇ ਦੇਖਦੇ ਆ ਆਪਾਂ ਤੂੰਬੀ।
ਹਾਂਜੀ।
ਇਹ ਬੱਚਿਆਂ ਵਾਸਤੇ ਹੁੰਦੀ ਹੈ ਥੋੜੀ, ਉਹਨਾਂ ਨੂੰ ਸੋਹਣਾ ਲੱਗਦਾ ਜੀ।
ਕਿੰਨੇ ਦੀ ਹੈ? ਇਹ ਕਿੰਨੇ ਦੀ ਹੈ?
ਇਹ ਦੋ ਸੌ ਰੁਪਏ ਦੀ ਛੋਟੇ ਵਾਲੀ।
ਦੋ ਸੌ ਰੁਪਏ, ਠੀਕ।
ਹਾਂ, ਬਾਕੀ ਇੱਧਰ ਆ ਮੰਜਿਆਂ ਦੀਆਂ ਆਈਟਮਾਂ ਹੁੰਦੀਆਂ ਉਹ ਪਹਿਲਾਂ।
ਹਾਂ ਜੀ, ਆਹ ਦੇਖੋ ਜੀ ਕਿੰਨੀ ਵਧੀਆ ਚੀਜ਼ ਇਹ ਵਿਖਾ ਰਹੇ ਨੇ ਜੀ। ਪਹਿਲਾਂ ਐਵੇਂ ਆਪਣੇ ਪਤੀ ਪਤੀ ਦੀ ਸੇਵਾ ਕਰਦੀਆਂ ਸੀਗੀਆਂ, ਚਲੋ ਅੱਜ ਵੀ ਕਰਦੇ ਨੇ, ਪਰ ਪਹਿਲਾਂ ਇਸ ਤਰ੍ਹਾਂ ਮੰਜਿਆਂ ਤੇ ਪੱਖੀ ਚੱਲੀ ਜਾਂਦੀ ਸੀ। ਆਹ ਦੇਖੋ ਜੀ, ਪੱਖੀ ਪੂਰਾ ਵਰਕ ਕਰਦੀ ਹੋਵੇ, ਪੱਖੀ ਚੱਲਦੇ ਹੋਏ।
ਹੂੰ। ਇਹ ਮਧਾਣੀ ਵਾਲੀ ਹੈ ਜੀ, ਦੁੱਧ ਰਿੜਕਦੇ ਆ।
ਤੇ ਆਹ ਬਾਕੀ ਮਧਾਣੀ ਹੈ ਜੀ, ਦੁੱਧ ਰਿੜਕਿਆ ਜਾ ਰਿਹਾ, ਧਾਗਾ ਵਗੈਰਾ ਪੂਰਾ ਉਵੇਂ ਲਾਇਆ ਹੋਇਆ ਜੀ।
ਹਾਂਜੀ ਹਾਂਜੀ।
ਸਵੇਰ ਸਵੇਰ ਦੇ ਟਾਈਮ ਵਾਲੀ ਫੋਟੋ ਹੈ ਜੀ, ਸਵਖਤੇ ਸਵਖਤੇ ਆਪਣੇ ਪਿੰਡਾਂ ਦੀਆਂ ਬੀਬੀਆਂ।
ਹਾਂ, ਇਹ ਪਹਿਲਾਂ ਆਪਣੇ ਜਿਹੜੇ ਘਰਾਂ 'ਚ ਘਰੇਲੂ ਕੰਮ ਹੁੰਦੇ ਸੀ ਉਹਨਾਂ ਦੀਆਂ।
ਹਾਂ ਜੀ ਹਾਂ, ਘਰੇਲੂ, ਬਿਲਕੁਲ ਜੀ ਬਿਲਕੁਲ।
ਹਾਂ, ਜਿਵੇਂ ਇੱਧਰ ਆ ਚਰ ਚਰਖੇ ਵਾਲੀ ਆਈਟਮ ਹੈ ਜੀ।
ਬਹੁਤ ਸੋਹਣਾ ਵੀਰ ਜੀ, ਤੁਸੀਂ ਸਾਰਾ ਆਪਣਾ ਸ਼ੌਪ ਤੇ ਸਮਾਨ ਰੱਖਿਆ ਹੈਗਾ। ਅੱਛਾ ਜੀ।
ਹਾਂ, ਚਰਖਾ ਕੱਤਦੀ ਹੈ ਲੇਡੀ।
ਹਾਂਜੀ ਹਾਂਜੀ
ਤੇ ਆ ਭੰਗੜੇ ਵਾਲੇ ਆ, ਗਿੱਧਾ ਭੰਗੜੇ ਵਾਲੇ ਆ ਸਾਰੇ ਜਿਹੜੇ ਆਪਣੇ ਪਹਿਲਾਂ ਪੰਜਾਬੀ ਕਲਚਰ।
ਹਾਂਜੀ। ਆਹ ਦੇਖੋ ਜੀ, ਢੋਲ ਵਜਾਉਂਦਾ ਬਾਈ, ਆ ਗਾਗਰ ਚੱਕੀ ਹੋਈ ਹੈ ਸਿਰ ਤੇ, ਤੇ ਆ ਸਜਾਵਟ ਵਾਸਤੇ ਬਗਲੇ।
ਹਾਂ ਹਾਂਜੀ ਹਾਂਜੀ।
ਆਹ ਟੇਬਲ ਨੇ ਜੀ, ਤੇ ਬਾਈ ਜੀ ਕਹਿੰਦੇ ਪ੍ਰੋਪਰ ਖੁੱਲ ਵੀ ਜਾਂਦੇ ਨੇ। ਆਹ ਦੇਖੋ ਜੀ, ਇਹ ਚ ਸਮਾਨ ਵਗੈਰਾ ਤੁਸੀਂ ਰੱਖ ਕੇ ਅੰਡਰ ਜੋ ਵੀ ਭੁਜੀਆ, ਨਮਕੀਨ ਸਾਰਾ ਕੁਝ ਕਿਸੇ ਅੱਗੇ ਰੱਖ ਵੀ ਸਕਦੇ ਹੋ। ਥੋੜਾ ਛੋਟਾ, ਇਹਦੇ ਚ ਵੱਡੇ ਸਾਈਜ਼ ਵੀ ਹੈਗੇ ਨੇ। ਇਹ ਕਿੰਨੇ ਦਾ ਵੀਰ ਜੀ, ਇਹਦੀ ਕੀ ਕਾਸਟ ਹੈ?
ਇਹ ਪੰਦਰਾਂ ਸੌ ਰੁਪਏ ਦਾ ਵੱਡੇ ਵਾਲਾ ਜੀ।
ਵੱਡਾ ਪੰਦਰਾਂ ਸੌ ਦਾ, ਛੋਟਾ ਕਿੰਨੇ ਦਾ?
ਇਹ ਪੰਦਰਾਂ ਸੌ ਦਾ ਜੀ, ਇਹ ਦੋ ਹਜ਼ਾਰ ਰੁਪਏ ਦਾ।
ਅੱਛਾ, ਇਹ ਦੋ ਦਾ, ਇਹ ਪੰਦਰਾਂ ਸੌ।
ਹਾਂਜੀ ਹਾਂਜੀ।
ਠੀਕ ਹੈ, ਦੋ ਹਜ਼ਾਰ ਦਾ।
ਇਹ ਕਾਰਨਰ 'ਚ ਰੱਖਣ ਵਾਸਤੇ ਹੈ, ਵਿੱਚ ਕੋਈ ਸਮਾਨ ਰੱਖਿਆ ਜਾਂਦਾ ਜੀ ਉੱਪਰ,
ਅੱਛਾ ਜੀ, ਟਾਇਰ ਲੱਗੇ ਨੇ ਇਹਨੂੰ।
ਫਲਾਵਰ ਪੋਟ ਰੱਖਿਆ ਜਾਂਦਾ।
ਠੀਕ ਹੈ, ਤੇ ਆ ਆ ਗਏ ਜੀ, ਆਹ ਰਕਸ਼ਾ ਆ ਗਿਆ ਪੁਰਾਣਾ।
ਹਾਂ,
ਆਹ ਦੇਖੋ ਜੀ, ਰਕਸ਼ਾ ਆ ਗਿਆ, ਕਿਆ ਬਾਤ ਹੈ। ਆਹ ਸਾਈਕਲ ਹੈ ਜੀ, ਰੰਗ ਬੜਾ ਸੋਹਣਾ ਕੀਤਾ ਹੋਇਆ ਜੀ ਇਹਨੂੰ। ਫਿਰ ਦੂਜੀਆਂ ਵਾਲੇ ਸਾਈਕਲ ਆ ਗਏ ਜੀ।
ਖੁੰਡੀ ਆ ਗਈ ਪਹਿਲਾਂ।
ਇਹ ਖੁੰਡੀ ਹੈ ਜੀ।
ਹਾਂਜੀ ਹਾਂ, ਵਿਆਹ ਸ਼ਾਦੀਆਂ 'ਚ ਮੁੰਡੇ ਲੈ ਕੇ ਜਾਂਦੇ ਆ, ਬਾਬੇ ਵੀ ਲੈ ਕੇ ਜਾਂਦੇ ਆ।
ਹਾਂ ਜੀ, ਇਹ ਹਾਂ ਜੀ, ਟ੍ਰੈਂਡ ਹੈ ਇਹਦਾ।
ਹਾਂ, ਇਹ ਖੁੱਲ ਕੇ ਬੈਗ ਬੂਗ 'ਚ ਪੈ ਜਾਂਦੀ ਹੈ।
ਬਜ਼ੁਰਗ, ਨੌਜਵਾਨ ਸਾਰੇ। ਇਹ ਤਿੰਨ ਹਿੱਸਿਆਂ 'ਚੋਂ ਵੀਰ ਕਹਿੰਦਾ ਖੁੱਲ ਜਾਂਦੀ ਆ, ਇੱਕ, ਦੋ ਤੇ ਇੱਕ ਉੱਪਰ ਹਿੱਸਾ ਜੀ ਆ, ਤੀਜਾ ਹਿੱਸਾ।
ਤੇ ਇੱਕ ਉੱਪਰ ਜੀ।
ਤਿੰਨ ਹਿੱਸਿਆਂ ਤੋਂ ਖੁੱਲ ਕੇ ਛੋਟੀ ਕਰਕੇ ਜੇ ਬੈਗ 'ਚ ਪਾਉਣੀ ਹੈ ਤੇ ਪਾ ਸਕਦੇ ਆ। ਤੇ ਅੰਦਰ ਇੱਕ ਨਾ ਪੋਟ ਵੇਖੇ ਨੇ ਵੀਰ ਕੋਲ ਸਜਾਵਟ ਵਾਸਤੇ, ਜਿਵੇਂ ਆਪਾਂ ਫਲਾਵਰ ਵਗੈਰਾ ਇਹ 'ਚ ਪਾਉਣੇ ਨੇ। ਆਹ ਦੇਖੋ ਪੋਟ ਤੁਸੀਂ, ਬਹੁਤ ਸੋਹਣੇ ਨੇ ਜੀ। ਤੇ ਇੱਥੇ ਵੀ ਮੀਨਾਕਾਰੀ ਕੀਤੀ ਹੋਈ ਹੈ, ਕਰੀ ਚੱਲੋ ਚੈੱਕ ਜੀ। ਮੈਂ ਰੁਕਦਿਆਂ ਸਾਰ ਇੱਧਰ ਨਿਗਾਹ ਮਾਰੀ, ਮੈਂ ਕਿਹਾ ਯਾਰ ਚੀਜ਼ਾਂ ਬੜੀਆਂ ਘੈਂਟ ਨੇ। ਆਹ ਪੁਰਾਣਾ ਡੈਕ ਕਹਿ ਲਓ, ਡਿਸਕ ਵਾਲਾ, ਤਵੇ ਵਾਲਾ ਹਨਾ ਜੀ, ਆਹ ਤਵੇ ਵਾਲਾ ਸਪੀਕਰ।
ਹਾਂਜੀ ਹਾਂ, ਇਹ ਵੱਡਾ ਹੁੰਦਾ ਆਪਣੇ ਕੋਲ ਖਤਮ ਹੈ ਜੀ।
ਅੱਛਾ, ਵੱਡੇ ਵੀ ਹੈਗੇ ਆਪਣੇ ਕੋਲ।
ਹਾਂ, ਖਤਮ ਹੈ ਜੀ ਹੁਣ, ਵੈਸੇ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਬਾਈ ਹਰਾਂ ਦਾ ਰੋਮੀ ਲਾਲੀ ਕਰਕੇ ਉਹ ਲਿਖਿਆ ਜੀ, ਇੰਸਟਾਗ੍ਰਾਮ ਤੇ ਹੈਗਾ ਪੇਜ, ਤੇ ਤੁਸੀਂ ਫੋਲੋ ਕਰ ਸਕਦੇ ਹੋ, ਵੇਖ ਸਕਦੇ ਹੋ ਇਹਨਾਂ ਕੋਲ। ਇੱਥੇ ਵੀਰੇ ਸਾਰਾ ਦੱਸਿਆ ਪੇਜ ਤੇ ਆਪਣਾ ਸਾਰਾ ਸਮਾਨ ਸਾਰਾ ਮੈਂਸ਼ਨ ਕਰ।
ਹਾਂਜੀ ਹਾਂ, ਸਾਰੇ ਸਮਾਨ ਦੀਆਂ ਫੋਟੋਆਂ ਹੀ ਇੱਧਰ ਤੇ ਨੰਬਰ ਵਗੈਰਾ ਆਰਡਰ ਲੈ ਲੈਂਦੇ ਆਪਾਂ, ਕੁਛ ਵੀ ਤੁਸੀਂ ਕਰਨਾ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ। ਤੇ ਆਹ ਵੀਰੇ ਆਹ ਕੀ ਆਈਟਮ ਹੈ, ਪਿਸਤੌਲ ਜੀ ਬਣੀ ਹੋਈ ਜਿਹੜੀ?
ਬੱਚਿਆਂ ਵਾਸਤੇ ਤੀਰ ਕਮਾਨ ਜੀ।
ਅੱਛਾ ਜੀ, ਬੱਚਿਆਂ ਵਾਲਾ ਤੀਰ ਕਮਾਨ ਹੈ ਜੀ।
ਹਾਂਜੀ ਹਾਂ।
ਆਹ ਦੇਖੋ ਤੁਸੀਂ, ਇਹ ਪੁਰਾਣੇ ਸੀਰੀਅਲ ਜਿਹੜੇ ਚੱਲਦੇ ਸੀ ਹਾਤਮ ਵਗੈਰਾ, ਉਹਨਾਂ 'ਚ ਵਿਖਾਇਆ ਜਾਂਦਾ ਸੀ ਹਨਾ ਜੀ ਉਦੋਂ।
ਹਾਂਜੀ ਹਾਂ।
ਹਾਂਜੀ, ਆਹ ਤੀਰ ਲੱਗਾ ਹੋਇਆ ਜੀ ਨਾਲ, ਤੇ ਆਹ ਚਲੋ, ਬਹੁਤ ਸੋਹਣੀ ਚੀਜ਼ ਹੈ ਜੀ ਇਹ।
ਇਹ ਰਹਿ ਗਿਆ ਜਿਹੜੇ ਆਪਣੇ
ਆਹ ਪੀੜ੍ਹੀਆਂ ਆ ਗਈਆਂ ਜੀ ਬੈਠਣ ਵਾਸਤੇ।
ਵੱਡੇ ਪੀੜ੍ਹੇ ਆ ਗਏ ਜੀ।
ਕਿਆ ਬਾਤ ਹੈ, ਬਹੁਤ ਘੈਂਟ ਚੀਜ਼ਾਂ ਨੇ, ਬਹੁਤ ਘੈਂਟ ਆਈਟਮਾਂ ਵੀਰੇ। ਤੇ ਆਹ ਡੱਬੀ?
ਹਾਂਜੀ, ਇਹ ਜਮੈਟਰੀ ਬਾਕਸ ਆ ਬੱਚਿਆਂ ਦਾ।
ਅੱਛਾ ਅੱਛਾ, ਲੱਕੜ ਦਾ ਜਮੈਟਰੀ ਬਾਕਸ ਬੱਚਿਆਂ ਵਾਸਤੇ ਜੀ।
ਇਦਾਂ ਖੁੱਲ ਜਾਂਦਾ ਜੀ।
ਅੱਛਾ ਜੀ, ਅੱਛਾ ਅੱਛਾ, ਡਬਲ ਪਰਾਂ ਨੂੰ ਖੁੱਲਦਾ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਇਹਦੇ ਵਿੱਚ ਪੈਨਸਲ ਵਗੈਰਾ, ਫੁੱਟਾ ਕੁਝ ਵੀ ਰੱਖਣਾ।
ਡਬਲ ਆਣਾ ਜੀ, ਦੋਵੇਂ ਪਾਸੇ ਸਾਰਾ ਕੁਝ ਪਾ ਸਕਦੇ ਆ ਜੀ।
ਹਾਂਜੀ ਹਾਂ। ਤੇ ਪਹਿਲਾਂ ਕਾਰੀਗਰ ਆਪਣੇ ਰੱਖਦੇ ਸੀ।
ਓਕੇ ਜੀ।
ਆਹ ਗੱਡੀ ਵਾਲਾ ਸਮਾਨ ਆ ਗਿਆ, ਗੱਡੀ ਚਲਾਉਣਾ।
ਆ ਹੈਂਗ ਕਰਨ ਵਾਸਤੇ ਆ ਗਿਆ ਜੀ।
ਹਾਂਜੀ ਹਾਂਜੀ।
ਵੀਰੇ ਬਹੁਤ ਘੈਂਟ ਲੱਗਾ ਮੈਨੂੰ ਜਿਹੜਾ ਆਹ ਚੀਜ਼ਾਂ ਪੁਰਾਣੀਆਂ ਤੁਸੀਂ ਰੱਖੀਆਂ ਨੇ ਨਾ, ਆਹ ਛੋਟਾ ਮਧਾਣੀ, ਚਾਟੀ, ਚਰਖਾ।
ਹਾਂ, ਮਧਾਣੀ ਆ ਗਈ, ਚਰਖਾ ਆ ਗਿਆ, ਪੀੜ੍ਹੀ ਆ ਗਈ, ਚੱਕੀ ਆ ਗਈ।
ਇਹ ਹਾਂ ਜੀ, ਇਹ ਬਹੁਤ ਮੈਨੂੰ ਘੈਂਟ ਲੱਗੀਆਂ ਜੀ ਆਈਟਮਾਂ ਤੁਹਾਡੀਆਂ।
ਧੰਨਵਾਦ ਜੀ, ਧੰਨਵਾਦ।
ਹਾਂਜੀ ਹਾਂਜੀ। ਤੇ ਲਓ ਜੀ, ਜਿਹੜਾ ਵੀ ਵੀਰ ਭਰਾਵਾਂ ਨੂੰ ਲੰਘੂਗਾ ਰਜਵਾੜਾ ਢਾਬਾ ਜਿਹੜਾ, ਉੱਥੇ ਤੁਸੀਂ ਰੁਕ ਕੇ ਆਪਣਾ ਇੱਥੋਂ ਸਮਾਨ ਆ ਕੋਈ ਵੀ ਖਰੀਦ ਸਕਦੇ ਹੋ। ਫੋਟੋਆਂ ਦੇ ਫਰੇਮ ਵਗੈਰਾ, ਗੱਡੀ 'ਚ ਰੱਖਣ ਵਾਲਾ ਸਮਾਨ, ਸਾਰੀਆਂ ਐਂਟੀਕ ਚੀਜ਼ਾਂ ਹੀ ਤੁਹਾਨੂੰ ਤਕਰੀਬਨ ਮੈਨੂੰ ਲੱਗਦਾ ਵੀ ਨੱਬੇ ਪਰਸੈਂਟ, ਨੱਬੇ ਤੋਂ ਪਚਾਨਵੇਂ ਪਰਸੈਂਟ ਆਈਟਮਾਂ ਬਾਈ ਕੋਲ ਸਾਰੀਆਂ ਲੱਕੜ ਦੀਆਂ ਨੇ, ਤੇ ਤੁਸੀਂ ਲੈ ਲਿਓ। ਬਾਕੀ ਇੱਕ ਵਾਰੀ ਵੀਰ ਜੀ ਆਪਣਾ ਤੁਸੀਂ ਐਡਰੈਸ ਦੱਸਿਓ ਜੀ ਕਿਹੜਾ ਇੱਕ ਵਾਰੀ।
ਇਹ ਧਨੌਲਾ ਸ਼ਹਿਰ ਹੈ ਜੀ, ਬਰਨਾਲਾ, ਬਰਨਾਲੇ ਤੇ ਸੰਗਰੂਰ ਦੇ ਵਿਚਾਲੇ ਜੀ।
ਅੱਛਾ, ਧਨੌਲਾ। ਅੱਛਾ ਜੀ, ਹਾਈਵੇ ਤੇ।
ਤੇ ਉੱਥੇ ਰਜਵਾੜਾ ਢਾਬਾ ਹੈਗਾ, ਰਜਵਾੜੇ ਢਾਬੇ ਦੇ ਅੰਦਰ ਦੁਕਾਨ ਆਪਣੀ ਜੀ।
ਹਾਂਜੀ, ਰਜਵਾੜੇ ਢਾਬੇ ਦੇ ਬਿਲਕੁਲ ਅੰਦਰ ਆ। ਜਦੋਂ ਤੁਸੀਂ ਰੁਕੋਗੇ ਤੁਸੀਂ ਸਾਹਮਣੇ ਤੁਹਾਨੂੰ ਨਜ਼ਰ ਆ ਜਾਏਗੀ ਜੀ ਸ਼ਾਪ।
ਹਾਂ ਹਾਂਜੀ ਹਾਂ।
ਤੇ ਠੀਕ ਹੈ ਵੀਰ ਜੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਤੁਹਾਨੂੰ ਆਪਣਾ ਅੱਜ ਦਾ ਇਹ ਵਲੌਗ ਜੀ। Thank you ਜੀ।